ਦੂਸਰੀ ਗੱਲ ਇਹ ਹੈ ਕਿ ਤੁਸੀਂ ਜਿਹੜਾ ਮੈਨੂੰ ਸਵਾਲ ਪੁੱਛਿਆ ਕਿ ਲੋਕ ਸੱਤਾ 'ਚ ਰਹਿੰਦੇ ਆ, ਸੱਤਾ ਵੱਲ ਵੱਧਦੇ ਆ। ਸੋ ਮੈਨੂੰ ਹਰ ਬੰਦੇ ਦਾ ਮਨ ਦੇ ਵਿੱਚ ਇਹ ਹੁੰਦਾ ਕਿ ਮੈਂ ਸੱਤਾ 'ਚ ਰਵਾਂ, ਪਾਵਰ 'ਚ ਰਵਾਂ, ਪਰ ਕੁਛ ਗੱਲਾਂ ਜਿਹੜੀਆਂ ਹੁੰਦੀਆਂ ਨੇ, ਜਦੋਂ ਬੰਦੇ ਦੇ ਆਪਣੇ ਹਿੱਤ 'ਤੇ ਡਾਕਾ ਪੈਂਦਾ ਜਾਂ ਆਪਣੇ ਘਰ 'ਤੇ ਡਾਕਾ ਪੈਂਦਾ, ਤਾਂ ਫਿਰ ਸੁੱਤੇ ਪਏ ਇਨਸਾਨ ਦੇ ਅੰਦਰ ਵੀ ਇਹ ਦਰਦ ਜਾਗਦਾ ਕਿ ਮੈਂ ਕਿਸ ਵਿਅਕਤੀ ਵੱਲ ਜਾ ਖੜ੍ਹਿਆ, ਕਿਹੜੀ ਪਾਵਰ ਵੱਲ ਜਾ ਖੜ੍ਹਿਆ ਜਿਹੜੀ ਕਿ ਪੰਜਾਬ ਨੂੰ ਖਰਾਬ ਕਰਨ ਵਾਲੇ ਪਾਸੇ ਜਾ ਰਹੀ ਹੈ। ਸੋ ਮੇਰੇ ਮਨ ਦੇ ਵਿੱਚ ਇਹ ਗੱਲ ਆਈ ਕਿ ਜਦੋਂ ਮੈਂ ਸ਼ੁਰੂ 'ਚ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ 'ਚ ਗਿਆ ਸੀਗਾ, ਇਲੈਕਸ਼ਨ ਤੋਂ ਤਕਰੀਬਨ ਪੰਜ ਸੱਤ ਦਿਨ ਪਹਿਲਾਂ ਹੀ ਗਿਆ ਸੀਗਾ, ਕੁਛ ਮੇਰੇ ਮਨ ਦੇ ਵਿੱਚ ਰੋਸ ਵੀ ਸੀਗੇ। ਸੋ ਉਹਨਾਂ ਰੋਸ ਨੂੰ ਲੈ ਕੇ ਜਦੋਂ ਕਿ ਗੁੱਸਾ ਇਨਸਾਨ ਦੇ ਵਿੱਚ ਆਉਂਦਾ ਤਾਂ ਫਿਰ ਇਨਸਾਨ ਇਹ ਸੋਚਦਾ ਕਿ ਮੈਂ ਕੁਛ ਕਰਾਂ। ਸੋ ਮੈਂ ਉਸ ਗੁੱਸੇ ਦੇ ਵਿੱਚ ਆ ਕੇ ਜਦੋਂ ਕਿ ਉਹ ਫੈਸਲਾ ਲਿਆ, ਪਰ ਦੂਸਰੇ ਪਾਸੇ ਮੈਂ ਇਹ ਵੀ ਦੇਖਿਆ ਕਿ ਜਿਹੜੇ ਆਮ ਆਦਮੀ ਦੇ ਲੋਕ ਸੀਗੇ, ਜਿਹੜੇ ਵੱਡੀਆਂ ਵੱਡੇ ਲੁਭਾਵਣੇ ਆਪਣੇ ਭਾਸ਼ਣ ਸੀਗੇ ਉਹਨਾਂ ਦੇ, ਉਹਨਾਂ ਦੇ ਭਾਸ਼ਣਾਂ ਦੇ ਵਿੱਚ ਵੀ ਮੈਂ ਬਹਿ ਗਿਆ ਸੀਗਾ, ਕਿਉਂਕਿ ਉਹਨਾਂ ਨੇ ਗੱਲਾਂ ਬਾਤਾਂ ਹੀ ਇੱਦਾਂ ਦੀਆਂ ਕੀਤੀਆਂ ਕਿ ਪੰਜਾਬ 'ਚ ਅਸੀਂ ਆਮ ਕਾਮਨ ਇਨਸਾਨ ਦੇ ਕੋਲ ਪਾਵਰ ਲੈ ਕੇ ਆਵਾਂਗੇ। ਅਤੇ ਜਦੋਂ ਮੈਂ ਇਹ ਦੇਖਿਆ ਕਿ ਉਹਨਾਂ ਦੇ ਵਿੱਚ ਰਹਿ ਕੇ ਮੈਂ ਦੇਖਿਆ, ਸਵਾ ਸਾਲ ਦੇ ਤਕਰੀਬਨ ਹੋ ਚੁੱ ਹੋ ਚੁੱਕਿਆ। ਸੋ ਮੈਂ ਜਦੋਂ ਉਹਨਾਂ ਦੇ ਹਾਲਾਤ ਦੇਖੇ ਕਿ ਮੈਂ ਤਾਂ ਇਹ ਦੇਖਿਆ ਕਿ ਇਹ ਕਹਿੰਦੇ ਸੀ ਕਿ ਅਸੀਂ ਆਮ ਆਦਮੀ, ਛੋਟੇ ਤੋਂ ਛੋਟੇ ਇਨਸਾਨ ਤੱਕ ਪਾਵਰ ਲੈ ਕੇ ਜਾਵਾਂਗੇ, ਲੋਕਾਂ ਕੋਲ ਜਾਵਾਂਗੇ। ਸੋ ਜਦੋਂ ਮੈਂ ਇਹਨਾਂ ਦੇ ਵਿੱਚ ਵੜ ਕੇ ਦੇਖਿਆ ਤਾਂ ਇਹਨਾਂ ਕੋਲ ਤਾਂ ਸਭ ਤੋਂ ਵੱਡਾ ਮੈਂ ਦੇਖਿਆ ਕਿ ਜੇ ਜੇ ਕੋਈ ਅੱਖਾਂ ਤੋਂ ਅੰਨ੍ਹਾ ਹੋ ਸਕਦਾ ਜਾਂ ਜ਼ਬਾਨ ਤੋਂ ਬੋਲਾ ਗੂੰਗਾ ਹੋ ਸਕਦਾ ਜਾਂ ਕੰਨਾਂ ਤੋਂ ਬੋਲਾ ਹੋ ਸਕਦਾ, ਅਤੇ ਉਹ ਲੋਕ ਸੀਗੇ ਜਿਹੜੇ ਸਰਕਾਰ ਚਲਾਉਣ ਵਾਲੇ ਸੀਗੇ, ਜਿਨ੍ਹਾਂ ਦੇ ਵਿੱਚ ਕੋਈ ਵੀ ਪੰਜਾਬ ਦਾ ਦਰਦ ਨਹੀਂ ਹੈ। ਸੋ ਮੇਰੇ ਮਨ ਦੇ ਵਿੱਚੋਂ ਅੰਦਰੋਂ ਮੇਰਾ ਮਨ ਮੈਨੂੰ ਆਪਣੇ ਅੰਦਰੋਂ ਹੀ ਲਾਹਨਤ ਪਾਉਂਦਾ ਸੀਗਾ ਕਿ ਤੂੰ ਪੰਜਾਬ ਦੇ ਵਿਰੋਧ 'ਚ ਜਾ ਖੜ੍ਹਿਆ। ਸੋ ਮੇਰੇ ਮਨ ਦੇ ਵਿੱਚ ਜਦੋਂ ਇਹ ਗੱਲਾਂ ਆਉਂਦੀਆਂ ਸੀ ਤਾਂ ਮੈਨੂੰ ਨੀਂਦ ਨਹੀਂ ਸੀ ਆਉਂਦੀ, ਮੈਂ ਬੇਚੈਨੀ ਮਹਿਸੂਸ ਕਰਦਾ ਸੀਗਾ ਹਰ ਵਕਤ। ਅਤੇ ਮੈਨੂੰ ਤਕਰੀਬਨ ਚਾਰ ਪੰਜ ਮਹੀਨੇ ਹੋ ਗਏ ਮੈਂ ਬੇਚੈਨ ਰਹਿੰਦਾ ਸੀਗਾ ਕਿ ਮੈਂ ਕਿਹਨਾਂ ਵਿਅਕਤੀਆਂ ਦੇ ਨਾਲ ਜਾ ਕੇ ਖੜ੍ਹ ਗਿਆ ਜਿਹੜੇ ਵਿਅਕਤੀ ਪੰਜਾਬ ਦਾ ਭਲਾ ਹੀ ਨਹੀਂ ਚਾਹੁੰਦੇ। ਦੂਸਰੀ ਗੱਲ ਇਹ ਸੀ ਕਿ ਹਰ ਪੰਜਾਬੀ ਇਹ ਚਾਹੁੰਦਾ ਕਿ ਹਰ ਪੰਜਾਬ ਦੇ ਜਿਹੜਾ ਕੋਈ ਸੱਤਾ ਹੋਵੇ ਉਹ ਪੰਜਾਬੀਆਂ ਕੋਲ ਹੋਵੇ। ਸੋ ਜਦੋਂ ਮੈਂ ਇਹਨਾਂ ਕੋਲ ਜਾ ਕੇ ਦੇਖਿਆ ਤਾਂ ਇਹਨਾਂ ਦਾ ਜਿਹੜੇ ਬੰਦੇ ਬੈਠੇ ਸੀਗੇ ਉੱਥੇ, ਜਿਨ੍ਹਾਂ ਦੀਆਂ ਪਿਛਲੇ ਦਿਨਾਂ ਦੇ ਵਿੱਚ ਫੋਟੋਆਂ ਵੀ ਛਪੀਆਂ, ਉਹ ਇੱਕ ਦੰਦਾਂ ਵਾਲਾ ਬੰਦਾ, ਹੱਸ ਰਿਹਾ ਗੱਡੀ ਦੇ ਵਿੱਚ ਚੜ੍ਹਿਆ ਅਤੇ ਸਾਡੀ ਪੰਜਾਬ ਦੀਆਂ ਲੜਕੀਆਂ ਨਾਲ ਨਾਲ ਦੌੜ ਰਹੀਆਂ ਨੇ। ਸੋ ਇਹ ਲੋਕ ਜਿਹੜੇ ਪੰਜਾਬ ਨੂੰ ਚਲਾਉਣ ਵਾਲੇ ਨੇ, ਉਹ ਦਿੱਲੀ ਦੀ ਟੀਮ ਹੈ, ਉਹਦੇ ਵਿੱਚ ਪੰਜਾਬੀ ਕੋਈ ਨਹੀਂ ਹੈ। ਪੰਜਾਬੀ ਤਾਂ ਸਿਰਫ ਉਹਨਾਂ ਦੇ ਹੁਕਮ ਦੀ ਪਾਲਣਾ ਕਰਨ ਵਾਲੇ ਨੇ, ਭਾਵੇਂ ਮੁੱਖ ਮੰਤਰੀ ਹੈ ਅਤੇ ਭਾਵੇਂ ਉਹਨਾਂ ਦੀ ਕੈਬਨਿਟ ਹੈ, ਭਾਵੇਂ ਹੋਰ ਬਾਕੀ ਜਿਹੜੇ ਲੋਕ ਹੈਗੇ ਨੇ। ਸੋ ਇਹ ਪੰਜਾਬ ਨਹੀਂ ਚਲਾ ਰਹੇ, ਪੰਜਾਬ ਜਿਹੜੇ ਹੈਗੇ ਦਿੱਲੀ ਦੀ ਟੀਮ, ਕੇਜਰੀਵਾਲ ਦੀ ਟੀਮ ਚਲਾ ਰਹੀ ਹੈ ਅਤੇ ਉਹ ਟੀਮ ਜਿਹੜੀ ਹੈਗੀ ਆ ਪੰਜਾਬ ਦਾ ਬਹੁਤ ਵੱਡੇ ਪੱਧਰ 'ਤੇ ਨੁਕਸਾਨ ਕਰ ਰਹੀ ਹੈ। ਉਹਦੇ ਵਿੱਚ ਮੈਂ ਕੋਈ ਵੀ ਗੱਲ ਤੁਸੀਂ ਪੰਜਾਬ 'ਚ ਲੈ ਲਓ, ਅੱਜ ਤੁਸੀਂ ਦੇਖੋ ਕਿ ਪੰਜਾਬ ਦਾ ਜਿਹੜਾ ਪੈਸਾ ਹੈ ਉਹ ਆਲੇ ਦੁਆਲੇ ਬਾਕੀ ਦੇ ਸੂਬਿਆਂ ਦੇ ਵਿੱਚ ਖਰਚ ਕੀਤਾ ਜਾ ਰਿਹਾ, ਜਿਹੜਾ ਕਿ ਪੰਜਾਬ ਦਾ ਪੈਸਾ ਪੰਜਾਬ ਦੇ ਟੈਕਸ ਨੇ ਸਾਡੇ ਲੋਕਾਂ ਦੇ ਦਿੱਤੇ ਹੋਏ, ਉਹਨਾਂ ਟੈਕਸਾਂ ਨੂੰ ਗਲਤ ਵਰਤੋਂ ਕੀਤਾ ਜਾ ਰਿਹਾ। ਤੁਸੀਂ ਦੇਖੋ ਕਿ ਜੇ ਪੰਜਾਬ 'ਚ ਇਲੈਕਸ਼ਨ ਹੋ ਕੇ ਹਟੇ, ਉਸ ਤੋਂ ਬਾਅਦ 'ਚ ਹਿਮਾਚਲ ਦੇ ਇਲੈਕਸ਼ਨ ਸੀ, ਤਾਂ ਹਿਮਾਚਲ ਦੀਆਂ ਟੋਟਲ ਪ੍ਰੈਸ ਜਿਹੜੀ ਸੀਗੀ ਉਹਦੇ ਕੋਲ ਜਿਹੜੇ ਵੱਡੇ ਵੱਡੇ ਇਸ਼ਤਿਹਾਰ ਲੱਗਦੇ ਸੀਗੇ ਪੂਰੇ ਪੂਰੇ ਪੇਜ ਦੇ ਜਾਂ ਪੂਰੇ ਪੂਰੇ ਉਹ ਸੀਗੇ, ਅਤੇ ਸਾਰੇ ਦੇ ਸਾਰੇ ਉਹ ਹਿਮਾਚਲ ਜਾ ਰਹੇ ਸੀਗੇ, ਗੁਜਰਾਤ 'ਚ ਜਾ ਰਹੇ ਸੀਗੇ, ਹਰ ਤੁਹਾਡੇ ਰਾਜਸਥਾਨ 'ਚ ਜਾ ਰਹੇ ਸੀ। ਕਰੋੜਾਂ ਰੁਪਏ, ਅਰਬਾਂ ਰੁਪਏ ਪੰਜਾਬ ਦਾ ਇਸ ਪਾਸੇ ਲੰਘ ਗਿਆ, ਜਿਹੜਾ ਕਿ ਪੰਜਾਬ ਤੋਂ ਬਾਹਰ ਜਾ ਕੇ ਖਰਚ ਹੋ ਗਿਆ। ਸੋ ਇਸ ਦਾ ਇਸ ਗੱਲ ਦਾ ਦਰਦ ਸੀਗਾ ਮਨ ਦੇ ਵਿੱਚ। ਜਿਹੜੇ ਜਹਾਜ਼ ਵੀ ਵਰਤੋਂ ਕੀਤੇ ਜਾ ਰਹੇ ਨੇ ਉਹ ਪੰਜਾਬ ਦੇ ਜਹਾਜ਼ ਨੇ, ਅਤੇ ਕੇਜਰੀਵਾਲ ਨੂੰ ਡਰਾਈਵਰ ਬਣ ਕੇ ਸਾਡਾ ਮੁੱਖ ਮੰਤਰੀ ਉਹਨੂੰ ਨਾਲ ਲੈ ਕੇ ਜਾ ਕੇ ਬਿਠਾ ਕੇ ਸਾਰੇ ਹਿੰਦੁਸਤਾਨ ਵਿੱਚ ਘੁਮਾਉਂਦਾ ਫਿਰਦਾ। ਸੋ ਪੰਜਾਬੀਆਂ ਦਾ ਪੈਸਾ, ਪੰਜਾਬੀਆਂ ਦਾ ਨੁਕਸਾਨ ਹੋ ਰਿਹਾ ਸੀਗਾ। ਮੇਰੇ ਮਨ ਦੇ ਵਿੱਚ ਇਹ ਰੋਸ ਸੀਗੇ ਕਿ ਇਹਨਾਂ ਲੋਕਾਂ ਨਾਲ ਰਹਿਣਾ ਨਹੀਂ ਹੈਗਾ ਕਿ ਪੰਜਾਬ ਨੂੰ ਬਰਬਾਦ ਕਰਨ ਲੱਗੇ ਹੋਏ ਨੇ। ਦੂਸਰੇ ਪਾਸੇ ਇਹਨਾਂ ਨੇ ਝੂਠ ਦਾ ਪ੍ਰਚਾਰ ਇੰਨਾ ਸ਼ੁਰੂ ਕੀਤਾ ਸੀਗਾ ਕਿ ਲੋਕਾਂ ਨੂੰ ਕਮਲਾ ਬਣਾ ਤਾ, ਬੋਲਾ ਬਣਾ ਤਾ, ਲੋਕਾਂ ਨੂੰ ਸੋਚਣ ਦਾ, ਲੋਕਾਂ ਦਾ ਵਨ ਵੇ ਕਰਤਾ ਇਹਨਾਂ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਰਾਹੀਂ ਕਿ ਅਸੀਂ ਪੰਜਾਬ 'ਚ ਆਹ ਕਰ ਦਾਂਗੇ, ਪੰਜਾਬ 'ਚ ਉਹ ਕਰ ਦਾਂਗੇ। ਅੱਜ ਤੁਸੀਂ ਦੇਖੋ ਕਿ ਪੰਜਾਬ ਅੱਜ ਬਿਲਕੁਲ ਹੀ ਜੰਗਲ ਬਣ ਚੁੱਕਿਆ। ਪੰਜਾਬ ਦੇ ਵਿੱਚ ਰਾਜ ਕੋਈ ਰਾਜ ਨਾਂ ਦੀ ਕੋਈ ਚੀਜ਼ ਨਜ਼ਰ ਨਹੀਂ ਆਉਂਦੀ। ਤੁਸੀਂ ਦੇਖੋ ਕੋਈ ਬੰਦਾ ਸੁਰੱਖਿਅਤ ਨਹੀਂ ਇੱਥੇ, ਕਿਸੇ ਦੇ ਕਾਂਟੇ ਖਿੱਚੇ ਜਾਂਦੇ ਆ, ਕਿਸੇ ਦੇ ਨਸ਼ੇ ਦੀਆਂ ਗੱਲਾਂ ਕਰਦੇ ਸੀ ਕਿ ਨਸ਼ੇ ਦੀਆਂ ਜਿਹੜੀਆਂ ਕੋਈ ਠੱਲ੍ਹ ਨਹੀਂ ਪਾ ਸਕੇ। ਅੱਜ ਪੰਜਾਬ ਦਾ ਜਿਹੜਾ ਨੌਜਵਾਨ ਹੈ ਉਹ ਨਸ਼ੇ ਨਾਲ ਮਰ ਰਿਹਾ ਅਤੇ ਜਾਂ ਬੇਰੁਜ਼ਗਾਰੀ ਨਾਲ ਮਰ ਰਿਹਾ। ਅਤੇ ਜਦੋਂ ਇਹਨਾਂ ਦੀ ਸਰਕਾਰ ਬਣੀ, ਸਰਕਾਰ ਬਣਨ ਤੋਂ ਬਾਅਦ 'ਚ ਸਾਡੇ ਮੁੱਖ ਮੰਤਰੀ ਸਾਹਿਬ ਨੇ ਲੁਭਾਵਣੇ ਭਾਸ਼ਣ ਕੀਤੇ ਅਤੇ ਮੇਰੇ ਮਨ ਦੇ ਵਿੱਚ ਇਹ ਆਇਆ ਕਿ ਹੁਣ ਪੰਜਾਬ ਦੇ ਨੌਜਵਾਨਾਂ ਦਾ ਕੋਈ ਫਾਇਦਾ ਹੋਏਗਾ, ਪੰਜਾਬ ਦੇ ਭਲਾ ਹੋਏਗਾ। ਇਹਨਾਂ ਨੇ ਕਿਹਾ ਕਿ ਪੰਜਾਬ ਦੇ ਨੌਜਵਾਨ ਬਾਹਰ ਨਹੀਂ ਜਾਣਗੇ, ਉਹਨਾਂ ਨੂੰ ਅਸੀਂ ਇੱਥੇ ਹੀ ਇੰਨਾ ਰੁਜ਼ਗਾਰ ਦੇਵਾਂਗੇ ਅਤੇ ਜਿਹੜੇ ਬਾਹਰਲੇ ਲੋਕ ਹੋਣਗੇ, ਵਿਦੇਸ਼ਾਂ ਜਿਹੜੇ ਬੈਠੇ ਹੋਏ ਅੰਗਰੇਜ਼ ਨੇ, ਅੰਗਰੇਜ਼ ਆ ਕੇ ਪੰਜਾਬ ਦੇ ਵਿੱਚ ਨੌਕਰੀਆਂ ਮੰਗਿਆ ਕਰਨਗੇ। ਅੱਜ ਪੰਜਾਬ ਤਬਾਹ ਹੋ ਚੱਲਿਆ। ਪੰਜਾਬ ਦੇ ਵਿੱਚ ਤੁਸੀਂ ਦੇਖੋ ਕਿ ਇਸ ਤਰ੍ਹਾਂ ਦੇ ਬੱਚੇ ਸਾਹਮਣੇ ਆ ਰਹੇ ਨੇ ਜਿਨ੍ਹਾਂ ਦੇ ਕੋਈ ਹਜ਼ਾਰ ਹਜ਼ਾਰ ਟੀਕਾ ਜਾਂ ਕਰੋੜ ਕਰੋੜ ਟੀਕਾ ਵੀ ਉਹਨਾਂ ਦੇ ਲੱਗੇ ਹੋਏ ਨੇ, ਉਹ ਸੋਸ਼ਲ ਮੀਡੀਆ 'ਤੇ ਤੁਸੀਂ ਸਾਰੇ ਦੇਖਦੇ ਹੋ। ਸੋ ਕੋਈ ਕੰਟਰੋਲ ਨਹੀਂ, ਅੱਜ ਪ੍ਰਸ਼ਾਸਨਿਕ ਕੰਟਰੋਲ ਇਹਨਾਂ ਦਾ ਹੈ ਨਹੀਂ। ਪ੍ਰਸ਼ਾਸਨਿਕ ਦਾ ਜਿਹੜਾ ਭ੍ਰਿਸ਼ਟਾਚਾਰ ਸੀਗਾ ਉਹ ਭਾਵੇਂ ਘੱਟ ਗਿਆ ਹੋਵੇ, ਪਰ ਜਿਹੜਾ ਇਹਨਾਂ ਦਾ ਆਪਣਾ ਭ੍ਰਿਸ਼ਟਾਚਾਰ ਹੈ ਉਹ ਚਾਰ ਗੁਣਾ, ਹਜ਼ਾਰ ਗੁਣਾ ਵੱਧ ਚੁੱਕਿਆ। ਸੋ ਮੈਂ ਇਸ ਗੱਲ ਦਾ ਦਰਦ ਮਹਿਸੂਸ ਕਰਦਾ ਪੰਜਾਬ ਵੱਲ ਮੁੜ ਕੇ ਪੰਜਾਬ ਦੀ ਜਿਹੜੀ ਗੁਲਾਮੀ ਦੀ ਜੰਜੀਰ ਪੰਜਾਬ ਦੇ ਗਲ ਵਿੱਚ ਪੈ ਰਹੀ ਹੈ, ਸੋ ਉਸ ਨੂੰ ਲਾਹੁਣ ਵਾਸਤੇ, ਪੰਜਾਬ ਦੇ ਹਿੱਤਾਂ ਵਾਸਤੇ, ਪੰਜਾਬ ਦੇ ਹੱਕਾਂ ਵਾਸਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਹੱਕਾਂ ਦੀ ਰਾਖੀ ਕਰਦਾ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਦਾ। ਪੰਜਾਬ ਦੀ ਲੜਾਈ ਜੇ ਕਿਸੇ ਨੇ ਲੜੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਲੜੀ ਹੈ। ਬਾਕੀ ਜਿਹੜੀਆਂ ਪਾਰਟੀਆਂ ਨੇ ਸਾਰੀਆਂ ਬਾਹਰੋਂ ਹੁਕਮ ਲੈ ਕੇ ਆਉਂਦੀਆਂ ਨੇ, ਪਰ ਇਸ ਨੇ, ਕੇਜਰੀਵਾਲ ਨੇ ਤਾਂ ਰਿਕਾਰਡ ਤੋੜ ਦਿੱਤਾ ਕਿ ਪੰਜਾਬ ਦੀ ਪੱਗ ਨੂੰ ਡਾਊਨ ਕਰਨ ਵਾਸਤੇ ਇਹਨੇ ਆਪਣਾ ਪੂਰਾ ਜ਼ੋਰ ਲਾਇਆ ਹੋਇਆ। ਸੋ ਇਸ ਕਰਕੇ ਮੈਂ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਨੂੰ ਅੱਜ ਬਚਾਉਣ ਦੀ ਲੋੜ ਹੈ। ਜਿਹੜੇ ਲੋਕ, ਜਿਹੜੀਆਂ ਪਾਰਟੀਆਂ ਪਿਛਲੇ ਸਮੇਂ ਦੇ ਵਿੱਚ ਸਰਕਾਰ ਕਾਂਗਰਸ ਦੀ ਰਹੀ ਤੇ ਭੰਡੀ ਪ੍ਰਚਾਰ ਆਮ ਆਦਮੀ ਵਾਲੇ ਅਜੇ ਵੀ ਅਕਾਲੀ ਦਲ ਦਾ ਕਰੀ ਜਾ ਰਹੇ ਨੇ, ਕੋਈ ਕੰਮ ਕਰ ਨਹੀਂ ਸਕੇ। ਜਿਹੜੇ ਕੰਮ ਕੀਤੇ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੂੰ ਨਿਕੰਮਾ ਕਹਿ ਕੇ ਭੰਡਦੇ ਰਹੇ। ਪਹਿਲਾਂ ਕਾਂਗਰਸ ਵਾਲੇ ਭੰਡਦੇ ਰਹੇ, ਉਦੋਂ ਬਾਅਦ 'ਚ ਇਹ ਵੀ ਭੰਡਦੇ ਰਹੇ। ਅੱਜ ਬਿਜਲੀ ਦੇ ਪ੍ਰੋਜੈਕਟ ਜਿਹੜੇ ਪੰਜਾਬ ਦੇ ਵਿੱਚ ਚੱਲ ਰਹੇ ਨੇ, ਉਹ ਵੀ ਬਹੁਤ ਥੋੜ੍ਹੇ ਚੱਲ ਰਹੇ ਨੇ। ਅੱਜ ਤੁਸੀਂ ਦੇਖਿਆ ਕੱਲ੍ਹ ਪਰਸੋਂ ਕਿੰਨੇ ਮਹਿੰਗਾ, ਕਿੰਨੇ ਹਜ਼ਾਰ ਮੈਗਾਵਾਟ ਜਿਹੜੀ ਬਿਜਲੀ ਪੰਜਾਬ ਦਾ ਮੁੱਖ ਮੰਤਰੀ ਮੰਗ ਰਿਹਾ ਕਿ ਇੰਨੀ ਅਸੀਂ ਬਾਹਰੋਂ ਬਿਜਲੀ ਖਰੀਦਣੀ ਪੈਣੀ ਹੈ। ਸਾਡੇ ਜਿਹੜੇ ਯੂਨਿਟ ਬਣਾ ਕੇ ਪੰਜਾਬ 'ਚ ਦਿੱਤੇ ਹੋਏ ਨੇ, ਜੋ ਸਾਰੇ ਚੱਲਦੇ ਹੋਣ ਤਾਂ ਪੰਜਾਬ ਦੀ ਬਿਜਲੀ ਬਾਹਰ ਵੇਚੀ ਜਾ ਸਕਦੀ। ਸੋ ਇਸ ਕਰਕੇ ਮੈਂ ਸਮਝਦਾ ਕਿ ਗੱਪਾਂ ਨਾਲ ਜਾਂ ਥੁੱਕ ਨਾਲ ਪਰੌਂਠੇ ਨਹੀਂ ਬਣ ਸਕਦੇ, ਪਰੌਂਠੇ ਤੇਲ ਜਾਂ ਘਿਓ ਨਾਲ ਬਣ ਸਕਦੇ ਆ। ਪੰਜਾਬੀਆਂ ਨੂੰ ਚਾਹੀਦਾ ਜਾਗ ਲੈਣਾ ਚਾਹੀਦਾ, ਕਿਉਂਕਿ ਅਜੇ ਵੀ ਵਕਤ ਹੈਗਾ ਕਿ ਪੰਜਾਬੀਆਂ ਨੂੰ ਜਾਗਣਾ ਚਾਹੀਦਾ। ਸੋ ਮੈਂ ਇਸ ਬੇਨਤੀ ਨੂੰ ਲੈ ਕੇ ਆਇਆ ਕਿ ਆਪਾਂ ਅਕਾਲੀ ਦਲ ਦੇ ਜਿਹੜੇ ਅਕਾਲੀ ਦਲ ਦਾ ਵਿਰੋਧ ਕਰਦੇ ਆ, ਉਹ ਅਕਾਲੀ ਦਲ ਦਾ ਨਹੀਂ, ਉਹ ਪੰਜਾਬ ਦਾ ਵਿਰੋਧ ਕਰਦੇ ਆ, ਕਿਉਂਕਿ ਪੰਜਾਬ ਦੀ ਮਾਂ ਪਾਰਟੀ ਜੇ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਹੈ। ਸੋ ਅਕਾਲੀ ਦਲ ਮਜ਼ਬੂਤ ਹੋਏਗਾ ਤਾਂ ਪੰਜਾਬ ਮਜ਼ਬੂਤ ਹੋਏਗਾ, ਨਹੀਂ ਤਾਂ ਅਕਾਲੀ ਦਲ ਜੇ ਨਹੀਂ ਮਜ਼ਬੂਤ ਹੋਏਗਾ ਤਾਂ ਪੰਜਾਬ ਡਾਊਨ ਹੋ ਜਾਏਗਾ। ਪੰਜਾਬ ਇਹਨਾਂ ਤਾਕਤਾਂ ਦੇ ਹੱਥਾਂ ਵਿੱਚ ਇਹਨਾਂ ਨੇ ਖਿਡੌਣਾ ਬਣਾ ਕੇ ਪੰਜਾਬ ਨੂੰ ਖੇਡ ਰਹੇ ਨੇ। ਸੋ ਇਸ ਕਰਕੇ ਇਹਨਾਂ ਦੀ ਗੱਲਾਂ ਦੇ ਸਾਰਾ ਮੈਂ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਆਇਆ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਇੱਕ ਐਸੇ ਇਨਸਾਨ ਨੇ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਵਿਜ਼ਨ ਕੋਈ ਹੈਗਾ, ਜਿਹੜੇ ਕਿ ਪੰਜਾਬ ਨੂੰ ਕੁਝ ਕਰਨਾ ਚਾਹੁੰਦੇ ਆ। ਪਹਿਲਾਂ ਵੀ ਪੰਜਾਬੀਆਂ ਨੇ ਦੇਖਿਆ, ਜਦ ਸੜਕਾਂ ਜਾਂ ਬਿਜਲੀ ਜਾਂ ਹੋਰ ਜਿੰਨੇ ਪ੍ਰੋਜੈਕਟ ਨੇ, ਜੇ ਭਾਵੇਂ ਯਾਦਗਾਰਾਂ, ਇਹ ਸਾਰੀਆਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਹੈ। ਸੋ ਪੰਜਾਬ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਣ ਵਾਸਤੇ, ਪੰਜਾਬ 'ਚ ਇੰਡਸਟਰੀ ਲੈ ਕੇ ਆਉਣ ਵਾਸਤੇ ਪੰਜਾਬ ਦਾ ਮਾਹੌਲ ਠੀਕ ਹੋਣਾ ਜ਼ਰੂਰੀ ਹੈ। ਸੋ ਇਸ ਕਰਕੇ ਪੰਜਾਬ ਦਾ ਮਾਹੌਲ ਸ਼੍ਰੋਮਣੀ ਅਕਾਲੀ ਦਲ ਠੀਕ ਕਰ ਸਕਦਾ। ਸੋ ਮੈਂ ਸ਼੍ਰੋਮਣੀ ਅਕਾਲੀ ਦਲ ਵਿੱਚ ਆਪਣੇ ਘਰ ਆਇਆ ਤੇ ਤਗੜੇ ਹੋ ਕੇ ਇਹਨਾਂ ਦਾ ਵਿਰੋਧ ਕਰਾਂਗੇ, ਇਹਨਾਂ ਦੀ ਕਿਸੇ ਵੀ ਗੱਲ ਤੋਂ ਡਰਾਂਗੇ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹਿੱਤਾਂ ਦੀ ਰਾਖੀ ਕਰਦਾ ਹੈ ਤੇ ਕਰਦਾ ਰਹੂਗਾ। ਸੋ ਮੈਨੂੰ ਸ਼੍ਰੋਮਣੀ ਅਕਾਲੀ ਦਲ ਦਾ ਮੈਂ ਸਿਪਾਹੀ ਬਣ ਕੇ ਆਇਆ, ਸਿਪਾਹੀ ਬਣ ਕੇ ਰਹੂੰਗਾ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜਿੱਥੇ ਮੇਰੀ ਡਿਊਟੀ ਲਗਾਉਣਗੇ, ਉੱਥੇ ਤਨਦੇਹੀ ਨਾਲ ਡਿਊਟੀ ਨਿਭਾਊਂਗਾ। ਜਿੱਥੇ ਤੱਕ ਮੈਂ ਕੰਮ ਕਰ ਸਕਦਾ ਹਾਂ, ਪੂਰੇ ਪੰਜਾਬ 'ਚ ਵੀ ਜਾ ਕੇ ਕਰੂੰਗਾ, ਕਿਉਂਕਿ ਮੇਰੇ ਕੋਲ ਬਹੁਤ ਵੱਡਾ ਫੀਲਡ ਹੈ, ਮੇਰਾ ਪੰਜਾਬ ਦੇ ਵਿੱਚ ਮੇਰਾ ਸੰਪਰਕ ਹੈ। ਮੈਂ ਪੰਜਾਬ ਦੇ ਵਿੱਚ ਵੀ ਜਾ ਕੇ ਲੋਕਾਂ ਨੂੰ ਇਹ ਬੇਨਤੀ ਕਰੂੰਗਾ ਕਿ ਸ਼੍ਰੋਮਣੀ ਅਕਾਲੀ ਦਲ ਵੱਲ ਆਓ, ਸ਼੍ਰੋਮਣੀ ਅਕਾਲੀ ਦਲ ਪੰਜਾਬ ਨੂੰ ਬਚਾ ਸਕਦਾ। ਸੋ ਮੇਰੀ ਜਿੱਥੇ ਡਿਊਟੀ ਲਾਉਣਗੇ, ਜਿੱਥੇ ਵੀ ਠੀਕ ਸਮਝਣਗੇ ਮੇਰੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਮੈਂ ਉੱਥੇ ਜ਼ਿੰਮੇਵਾਰੀ ਨਿਭਾਊਂਗਾ।